ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਆਪਾਂ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਇਹ ਕਹਾਣੀ ਆ ਜੀ ਇੱਕ ਲਾਲਚੀ ਕਾਂ ਦੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸੇਠ ਰਾਮ ਲਾਲ ਰਾਜ ਸ਼ਹਿਰ ਦੇ ਮਸ਼ਹੂਰ ਸੇਠ ਸਨ। ਉਹਨਾਂ ਦੇ ਖਾਣ-ਪੀਣ ਦੀ ਕੋਈ ਕਮੀ ਨਹੀਂ ਸੀ। ਹਰ ਰੋਜ਼ ਉਹਨਾਂ ਦੇ ਘਰ ਮਹਿਮਾਨ ਆਉਂਦੇ, ਵਧੀਆ-ਵਧੀਆ ਪਕਵਾਨ ਬਣਾ ਕੇ ਖਵਾਏ ਜਾਂਦੇ। ਸੇਠ ਰਾਮ ਲਾਲ ਰਾਜ ਦੀ ਰਸੋਈ ਵਿੱਚ ਇੱਕ ਕਬੂਤਰ ਆਲ੍ਹਣਾ ਬਣਾ ਕੇ ਰਹਿੰਦਾ ਸੀ। ਉਹ ਬੜਾ ਨੇਕ ਤੇ ਸਿੱਧਾ ਸੀ। ਸੇਠ ਦਾ ਰਸੋਈਆ ਮਹਾਰਾਜ ਉਸ ਨੂੰ ਬਹੁਤ ਪਿਆਰ ਕਰਦਾ ਸੀ। ਖਾਣਾ ਬਣਾਉਂਦੇ-ਬਣਾਉਂਦੇ ਥੋੜ੍ਹਾ ਜਿਹਾ ਖਾਣਾ ਉਸ ਦੇ ਆਲ੍ਹਣੇ ਕੋਲ ਰੱਖ ਦਿੰਦਾ ਸੀ। ਕਬੂਤਰ ਉਸ ਨੂੰ ਚੁੱਪਚਾਪ ਚੁੱਕ ਕੇ ਸੈਰ ਕਰਨ ਨਿਕਲ ਜਾਂਦਾ ਸੀ। ਫਿਰ ਸ਼ਾਮ ਨੂੰ ਆ ਕੇ ਸੌਂ ਜਾਂਦਾ ਸੀ। ਇਸ ਤਰ੍ਹਾਂ ਉਸ ਦਾ ਜੀਵਨ ਆਰਾਮ ਅਤੇ ਸੁੱਖ-ਸ਼ਾਂਤੀ ਨਾਲ ਗੁਜ਼ਰ ਰਿਹਾ ਸੀ। ਇੱਕ ਦਿਨ ਕਬੂਤਰ ਖਾ-ਪੀ ਕੇ ਰਸੋਈ ਦੀ ਖਿੜਕੀ 'ਤੇ ਜਾ ਬੈਠਾ, ਆਰਾਮ ਕਰ ਰਿਹਾ ਸੀ। ਉਦੋਂ ਹੀ ਉੱਧਰੋਂ ਇੱਕ ਕਾਂ ਗੁਜ਼ਰਿਆ। ਉਸ ਨੇ ਰਸੋਈ ਦੀ ਖਿੜਕੀ 'ਤੇ ਕਬੂਤਰ ਨੂੰ ਬੈਠਿਆਂ ਦੇਖਿਆ। ਰਸੋਈ ਦੀ ਮਿੱਠੀ-ਮਿੱਠੀ ਖੁਸ਼ਬੂ ਕਾਂ ਦੇ ਨੱਕ ਨਾਲ ਟਕਰਾਈ। ਉਸ ਦੀ ਤਬੀਅਤ ਖੁਸ਼ ਹੋ ਗਈ। "ਓਏ ਵਾਹ, ਕੀ ਖੁਸ਼ਬੂ ਹੈ! ਰਸੋਈ ਵਿੱਚ ਤਾਂ ਇਸ ਕਬੂਤਰ ਦਾ ਆਲ੍ਹਣਾ ਵੀ ਦਿਖਾਈ ਦੇ ਰਿਹਾ ਹੈ।" ਕਾਂ ਮਕਾਨ ਦੇ ਸਾਹਮਣੇ ਵਾਲੇ ਦਰੱਖਤ 'ਤੇ ਬੈਠ ਗਿਆ। ਸੋਚਣ ਲੱਗਾ, "ਇਸ ਕਬੂਤਰ ਨੇ ਤਾਂ ਸੇਠ ਦੀ ਰਸੋਈ ਵਿੱਚ ਹੀ ਆਪਣਾ ਆਲ੍ਹਣਾ ਬਣਾ ਰੱਖਿਆ ਹੈ। ਇਹ ਤਾਂ ਖੂਬ ਵਧੀਆ-ਵਧੀਆ ਪਕਵਾਨ ਖਾਂਦਾ ਹੋਵੇਗਾ। ਕਬੂਤਰ ਨਾਲ ਤਾਂ ਦੋਸਤੀ ਕਰਨੀ ਚਾਹੀਦੀ ਹੈ। ਵਧੀਆ-ਵਧੀਆ ਖਾਣ ਨੂੰ ਵੀ ਮਿਲਿਆ ਕਰੇਗਾ। ਮੈਨੂੰ ਤਾਂ ਸੱਤ ਜਨਮ ਵੀ ਅਜਿਹਾ ਖੁਸ਼ਬੂਦਾਰ ਅਤੇ ਮਜ਼ੇਦਾਰ ਖਾਣਾ ਨਸੀਬ ਨਹੀਂ ਹੋਵੇਗਾ।" ਕਾਂ ਇਹ ਸੋਚ ਕੇ ਕਬੂਤਰ ਦਾ ਬਾਹਰ ਆਉਣ ਦਾ ਇੰਤਜ਼ਾਰ ਕਰਨ ਲੱਗਾ। ਕਾਂ ਦੀਆਂ ਲਲਚਾਈਆਂ ਨਜ਼ਰਾਂ ਰਸੋਈ ਦੇ ਮਜ਼ੇਦਾਰ ਖਾਣੇ 'ਤੇ ਜੰਮੀਆਂ ਹੋਈਆਂ ਸਨ। ਥੋੜ੍ਹੀ ਦੇਰ ਬਾਅਦ ਹਵਾ ਖਾਣ ਦੇ ਲਈ ਜਿਵੇਂ ਹੀ ਕਬੂਤਰ ਬਾਹਰ ਨਿਕਲਿਆ, ਕਾਂ ਨੇ ਉਸ ਦੇ ਪਿੱਛੇ ਉੱਡਣਾ ਸ਼ੁਰੂ ਕਰ ਦਿੱਤਾ। ਕੁਝ ਦੇਰ ਬਾਅਦ ਜਦੋਂ ਕਬੂਤਰ ਨੂੰ ਅਹਿਸਾਸ ਹੋਇਆ ਕਾਂ ਉਸ ਦਾ ਲਗਾਤਾਰ ਪਿੱਛਾ ਕਰ ਰਿਹਾ ਹੈ, ਤਾਂ ਕਬੂਤਰ ਨੇ ਸੋਚਿਆ, "ਇਹ ਮੇਰਾ ਪਿੱਛਾ ਕਿਉਂ ਕਰ ਰਿਹਾ ਹੈ? ਇਹ ਤਾਂ ਬੜੇ ਚਲਾਕ ਕਿਸਮ ਦਾ ਪ੍ਰਾਣੀ ਹੈ। ਇਸ ਤੋਂ ਤਾਂ ਰੱਬ ਹੀ ਬਚਾਏ।" ਕਾਂ ਲਗਾਤਾਰ ਉਸ ਦਾ ਪਿੱਛਾ ਕਰ ਰਿਹਾ ਸੀ। ਆਖ਼ਰ ਤੰਗ ਆ ਕੇ ਕਬੂਤਰ ਨੇ ਪੁੱਛ ਹੀ ਲਿਆ, "ਓਏ ਭਰਾ, ਤੂੰ ਮੇਰਾ ਪਿੱਛਾ ਕਿਉਂ ਕਰ ਰਿਹਾ ਹੈਂ?" ਕਬੂਤਰ ਦੀ ਇਹ ਗੱਲ ਸੁਣ ਕੇ ਕਾਂ ਹੱਸ ਪਿਆ ਤੇ ਬੋਲਿਆ, "ਕਬੂਤਰ ਭਰਾ, ਤੂੰ ਬੜਾ ਨੇਕ ਤੇ ਗੁਣਵਾਨ ਪ੍ਰਾਣੀ ਹੈਂ। ਸਾਡੇ ਪੰਛੀਆਂ ਵਿੱਚ ਤੇਰੇ ਜਿਹਾ ਗੁਣੀ ਅਤੇ ਭੋਲਾ ਜਿਹਾ ਸ਼ਾਇਦ ਕੋਈ ਹੀ ਹੋਵੇਗਾ। ਬੱਸ ਇਹੀ ਕਾਰਨ ਹੈ ਕਿ ਮੈਂ ਤੇਰੇ ਨਾਲ ਦੋਸਤੀ ਕਰਨਾ ਚਾਹੁੰਦਾ ਹਾਂ। ਤੁਹਾਡੀ ਅਤੇ ਸਾਡੀ ਦੋਸਤੀ ਕਿਹੋ ਜਿਹੀ ਭਰਾ? ਅਸੀਂ ਠਹਿਰੇ ਸਿੱਧੇ-ਸਾਦੇ ਸ਼ਾਕਾਹਾਰੀ ਜੀਵ, ਤੁਸੀਂ ਠਹਿਰੇ ਚਲਾਕ ਅਤੇ ਮਾਸਾਹਾਰੀ ਜੀਵ। ਓਏ ਭਰਾ, ਮਾਸ ਖਾਣ ਨਾਲ ਕੋਈ ਬੁਰਾ ਥੋੜ੍ਹੀ ਹੋ ਜਾਂਦਾ। ਜਿੱਥੇ ਤੱਕ ਸਿੱਧੇ ਔਰ ਚਲਾਕ ਦੀ ਗੱਲ ਹੈ ਤਾਂ ਭਰਾ, ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਚਲਾਕ ਅਤੇ ਭੈੜੇ ਪ੍ਰਾਣੀ ਤਾਂ ਹਰ ਕੌਮ ਵਿੱਚ ਹੁੰਦੇ ਹਨ। ਇੱਕ ਦੇ ਕਾਰਨ ਪੂਰੀ ਕੌਮ ਨੂੰ ਬਦਨਾਮ ਕਰਨਾ ਕੋਈ ਨਿਆਂ ਨਹੀਂ। ਨਹੀਂ ਨਹੀਂ ਭਰਾ, ਕਿਸੇ ਹੋਰ ਨੂੰ ਆਪਣਾ ਦੋਸਤ ਬਣਾ। ਕਾਂ ਬੋਲਿਆ, "ਦੇਖ ਭਰਾ, ਲੋਕ ਸਾਨੂੰ ਵੈਸੇ ਵੀ ਦੁਤਕਾਰਦੇ ਰਹਿੰਦੇ ਆ। ਅਸੀਂ ਜ਼ਰਾ ਮੋਟੀ ਬੁੱਧੀ ਦੇ ਪ੍ਰਾਣੀ ਹੁੰਦੇ ਹਾਂ। ਹੁਣ ਤੂੰ ਵੀ ਮੈਨੂੰ ਦੁਤਕਾਰ ਦੇਵੇਂਗਾ? ਮੈਂ ਤਾਂ ਸੋਚ ਰਿਹਾ ਸੀ ਕਿ ਤੁਹਾਡੀ ਸੰਗਤ ਵਿੱਚ ਰਹਿ ਕੇ ਕੁਝ ਅਕਲ ਹੀ ਸਿੱਖ ਲਵਾਂਗਾ।" ਇਹ ਕਹਿ ਕੇ ਕਾਂ ਨੇ ਅਜਿਹਾ ਨਾਟਕ ਕੀਤਾ, ਮੰਨੋ ਕਿ ਉਹ ਕਾਫ਼ੀ ਦੁੱਖ ਵਿੱਚੋਂ ਉੱਠਿਆ ਹੋਵੇ। ਬੱਸ ਹੁਣੇ ਹੀ ਰੋਣ ਲੱਗ ਜਾਵੇਗਾ। ਕਬੂਤਰ ਨੂੰ ਉਸ 'ਤੇ ਤਰਸ ਆ ਗਿਆ। ਕਬੂਤਰ ਬੋਲਿਆ, "ਕਾਂ ਭਰਾ, ਅਸੀਂ ਇਕੱਠੇ ਕਿਵੇਂ ਰਹਿ ਸਕਦੇ ਆਂ? ਸਾਡੇ ਵਿੱਚ ਤਾਂ ਕੋਈ ਸਮਾਨਤਾ ਹੀ ਨਹੀਂ।" "ਓਏ ਭਰਾ, ਸਮਾਨਤਾ ਤਾਂ ਆਪਣੇ ਆਪ ਆ ਜਾਵੇਗੀ। ਮੈਂ ਤੁਹਾਡੇ ਵਰਗਾ ਖਾਣ-ਪੀਣ ਕਰ ਲਵਾਂਗਾ। ਜਿਹੋ ਜਿਹਾ ਵਿਵਹਾਰ ਤੁਸੀਂ ਲੋਕਾਂ ਨਾਲ ਕਰੋਗੇ, ਉਹੋ ਜਿਹਾ ਵਿਵਹਾਰ ਮੈਂ ਕਰ ਲਵਾਂਗਾ। ਕਹਿੰਦੇ ਨੇ, ਸੰਤ ਦੇ ਨਾਲ ਰਹਿ ਕੇ ਤਾਂ ਭੈੜਾ ਵਿਅਕਤੀ ਵੀ ਸੰਤ ਬਣ ਜਾਂਦਾ ਹੈ। ਪਾਰਸ ਤਾਂ ਲੋਹੇ ਨੂੰ ਵੀ ਸੋਨਾ ਬਣਾ ਦਿੰਦੀ ਹੈ। ਜੇਕਰ ਤੂੰ ਜ਼ਿੱਦ ਕਰਦਾ ਹੈਂ, ਠੀਕ ਹੈ ਭਰਾ, ਅਸੀਂ ਦੋਵੇਂ ਇਕੱਠੇ ਰਹਿ ਲਵਾਂਗੇ। ਇੱਕ ਤੋਂ ਦੋ ਭਲੇ। ਦੇਖ ਕਾਂ ਭਰਾ, ਤੂੰ ਕਿਸੇ ਪ੍ਰਕਾਰ ਦੀ ਹਰਕਤ ਨਾ ਕਰੀਂ। ਕਿਤੇ ਅਜਿਹਾ ਨਾ ਹੋਵੇ ਭਰਾ, ਤੂੰ ਕੋਈ ਉਲਟੀ-ਸਿੱਧੀ ਹਰਕਤ ਕਰ ਬੈਠੇਂ, ਅਸੀਂ ਰਹਿਣ ਦਾ ਟਿਕਾਣਾ ਵੀ ਗਵਾ ਬੈਠੀਏ।" "ਓਏ ਭਰਾ, ਨਹੀਂ। ਮੈਂ ਭਲਾ ਕੋਈ ਗੜਬੜ ਕਿਉਂ ਕਰਾਂਗਾ? ਅਜਿਹਾ ਕਰਕੇ ਮੈਂ ਕਿਉਂ ਨੁਕਸਾਨ ਕਰਾਂਗਾ? ਫਿਰ ਭਲਾ ਮੈਨੂੰ ਤੂੰ ਆਪਣੇ ਨਾਲ ਕਿਉਂ ਰਹਿਣ ਦਵੇਂਗਾ?" ਕਬੂਤਰ ਬੋਲਿਆ, "ਚੱਲ ਠੀਕ ਹੈ।" ਕਾਂ ਮਨ ਹੀ ਮਨ ਬਹੁਤ ਖੁਸ਼ ਹੋਇਆ। ਉਸ ਨੇ ਸੋਚਿਆ, ਮੇਰੇ ਪਹਿਲੀ ਸਫਲਤਾ ਹੱਥ ਲੱਗੀ। ਸਾਰਾ ਦਿਨ ਉਹ ਇੱਧਰ-ਉੱਧਰ ਦਾਣੇ ਚੁਗਦੇ ਰਹੇ। ਇੱਕ ਦੂਸਰੇ ਨੂੰ ਆਪਣੇ ਤਨ ਤੇ ਮਨ ਦੀਆਂ ਕਹਿੰਦੇ ਰਹੇ। ਸਾਰਾ ਦਿਨ ਕਾਂ ਹੀ ਬੋਲਦਾ ਰਿਹਾ। ਉਹ ਹੀ ਉਸ ਨੂੰ ਇੱਧਰ-ਉੱਧਰ ਦੀ ਝੂਠੀ ਕਹਾਣੀ ਸੁਣਾ ਕੇ ਪ੍ਰਭਾਵਿਤ ਕਰਨ ਦਾ ਯਤਨ ਕਰਦਾ ਰਿਹਾ। ਉਹ ਹੀ ਉਸ ਦਾ ਸੱਚਾ ਮਿੱਤਰ ਹੈ ਜ਼ਾਹਿਰ ਕਰਦਾ ਰਿਹਾ। ਕਬੂਤਰ ਵਿਚਾਰਾ ਉਸ ਦੀਆਂ ਗੱਲਾਂ ਤੋਂ ਥੋੜ੍ਹਾ ਪ੍ਰਭਾਵਿਤ ਵੀ ਹੋਇਆ।
ਇਸ ਤਰ੍ਹਾਂ ਸ਼ਾਮ ਹੋ ਗਈ। ਕਬੂਤਰ ਉਸ ਨੂੰ ਲੈ ਕੇ ਆਪਣੇ ਟਿਕਾਣੇ ਵੱਲ ਚੱਲ ਪਿਆ। ਜਦੋਂ ਘਰ ਕਰੀਬ ਆ ਗਿਆ, ਕਬੂਤਰ ਨੇ ਇੱਕ ਵਾਰ ਫਿਰ ਉਸ ਨੂੰ ਚੇਤਾਵਨੀ ਦਿੱਤੀ। "ਦੇਖ ਭਰਾ, ਕਿਸੇ ਪ੍ਰਕਾਰ ਦੀ ਹਰਕਤ ਨਾ ਕਰਨਾ। ਮੈਂ ਇੱਕ ਵਾਰ ਫਿਰ ਤੈਨੂੰ ਸੁਚੇਤ ਕਰ ਰਿਹਾ ਹਾਂ।" "ਓਏ ਭਰਾ, ਮੈਨੂੰ ਵਾਰ-ਵਾਰ ਕਹਿ ਕੇ ਸ਼ਰਮਿੰਦਾ ਨਾ ਕਰ।" ਪਰ ਕਬੂਤਰ ਨੂੰ ਜਿਵੇਂ-ਜਿਵੇਂ ਕੁਝ ਯਾਦ ਆਇਆ, ਉਵੇਂ-ਉਵੇਂ ਬੋਲਿਆ, "ਸੇਠ ਜੀ ਦੀ ਰਸੋਈ ਵਿੱਚ ਮੈਂ ਰਹਿੰਦਾ ਹਾਂ। ਉਸ ਵਿੱਚ ਤਾਂ ਸਿਰਫ਼ ਇੱਕ ਮੇਰਾ ਹੀ ਆਲ੍ਹਣਾ ਹੈ। ਅਸੀਂ ਉਸ ਵਿੱਚ ਇਕੱਠੇ ਕਿਵੇਂ ਰਹਾਂਗੇ?" "ਕੋਈ ਗੱਲ ਨਹੀਂ ਕਬੂਤਰ ਭਰਾ, ਆਪਾਂ ਅੱਜ ਦੀ ਰਾਤ ਇੱਕ ਆਲ੍ਹਣੇ ਵਿੱਚ ਹੀ ਗੁਜ਼ਾਰ ਲਵਾਂਗੇ।" ਕਬੂਤਰ ਵਿਚਾਰਾ ਕੀ ਕਹਿੰਦਾ, ਕਾਂ ਉਸ ਦੀ ਗੱਲ ਦਾ ਤਰਕਪੂਰਨ ਜਵਾਬ ਦੇ ਰਿਹਾ ਸੀ। ਅੰਤ ਵਿੱਚ ਕਬੂਤਰ ਨੇ ਚੁੱਪ ਰਹਿਣਾ ਹੀ ਉਚਿਤ ਸਮਝਿਆ। ਰਸੋਈਏ ਵੱਲੋਂ ਵੀ ਕਬੂਤਰ ਨੂੰ ਕੋਈ ਖ਼ਤਰਾ ਨਹੀਂ ਸੀ। ਉਹ ਜਾਣਦਾ ਸੀ, ਰਸੋਈਆ ਬੜਾ ਦਿਆਲੂ ਹੈ, ਕਾਂ ਨੂੰ ਮੇਰਾ ਮਿੱਤਰ ਸਮਝ ਕੇ ਥਾਂ ਦੇ ਦੇਵੇਗਾ। ਉਸ ਨੂੰ ਤਾਂ ਪੰਛੀਆਂ ਨਾਲ ਵੈਸੇ ਵੀ ਬਹੁਤ ਪਿਆਰ ਹੈ। ਜਦੋਂ ਰਹਿਣ ਦੀ ਸਮੱਸਿਆ ਵੀ ਦੂਰ ਹੋ ਗਈ ਤਾਂ ਕਾਂ ਨੇ ਸੋਚਿਆ, ਦੂਜੀ ਸਫਲਤਾ ਹੱਥ ਲੱਗੀ। ਉਸ ਰਾਤ ਕਾਂ ਨੂੰ ਵੀ ਕਬੂਤਰ ਨਾਲ ਦੇਸੀ ਘਿਓ ਦੀ ਦਾਲ-ਸਬਜ਼ੀ ਮਿਲੀ ਅਤੇ ਰੋਟੀ ਖਾਣ ਨੂੰ ਮਿਲੀ। ਇੱਕ ਤਾਂ ਪੱਕਿਆ ਹੋਇਆ ਖਾਣਾ, ਉਹ ਵੀ ਦੇਸੀ ਘਿਓ ਵਿੱਚ। ਕਾਂ ਨੇ ਤਾਂ ਬੜੇ ਚਾਅ ਨਾਲ ਖਾਧਾ। ਫਿਰ ਉਸ ਰਾਤ ਕਬੂਤਰ ਦੇ ਆਲ੍ਹਣੇ ਵਿੱਚ ਪੈਰ ਪਸਾਰ ਕੇ ਸੌਂ ਗਿਆ। ਰਾਤ ਨੂੰ ਸੌਂਦੇ-ਸੌਂਦੇ ਸੋਚਣ ਲੱਗਾ, "ਕਿਸੇ ਨੇ ਸੱਚ ਹੀ ਕਿਹਾ, ਇੱਕ ਵਾਰ ਤਾਂ ਸਾਰਿਆਂ ਦੇ ਦਿਨ ਬਦਲਦੇ ਹਨ। ਮੇਰੇ ਵੀ ਨਸੀਬ ਚੰਗੇ ਸਨ ਜੋ ਮੇਰੀ ਨਜ਼ਰ ਇਸ ਕਬੂਤਰ 'ਤੇ ਪੈ ਗਈ।" ਦੂਜੇ ਦਿਨ ਕਾਂ ਨੇ ਕਬੂਤਰ ਦੀ ਸਹਾਇਤਾ ਨਾਲ ਰਸੋਈ ਵਿੱਚ ਆਲ੍ਹਣਾ ਬਣਾ ਲਿਆ। ਰਸੋਈਏ ਨੇ ਕਬੂਤਰ ਦੇ ਆਲ੍ਹਣੇ ਦੇ ਨਾਲ ਕਾਂ ਦਾ ਆਲ੍ਹਣਾ ਪਾਇਆ ਦੇਖਿਆ ਤਾਂ ਉਹ ਮਨ ਹੀ ਮਨ ਬਹੁਤ ਖੁਸ਼ ਹੋਇਆ। ਉਹ ਸੋਚਣ ਲੱਗਾ, "ਕਾਂ ਚਲਾਕ ਹੁੰਦੇ ਆ, ਸ਼ਰਾਰਤੀ ਹੁੰਦੇ ਆ। ਕੱਲ੍ਹ ਨੂੰ ਕਿਤੇ ਇਹ ਸਿੱਧੇ-ਸਾਦੇ ਕਬੂਤਰ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।" ਇਸ ਤਰ੍ਹਾਂ ਦੋਵੇਂ ਮਿੱਤਰ ਬੜੇ ਆਰਾਮ ਨਾਲ ਰਸੋਈ ਵਿੱਚ ਰਹਿਣ ਲੱਗੇ। ਕਾਂ ਹਰ ਰੋਜ਼ ਨਵੇਂ-ਨਵੇਂ ਪਕਵਾਨ ਖਾਂਦਾ ਅਤੇ ਚੈਨ ਦੀ ਨੀਂਦ ਸੌਂ ਜਾਂਦਾ। ਇੱਕ ਦਿਨ ਦੀ ਗੱਲ ਹੈ, ਸੇਠ ਦੇ ਕੁਝ ਮਹਿਮਾਨ ਆਉਣ ਵਾਲੇ ਸਨ। ਇਸ ਲਈ ਘਰ ਵਿੱਚ ਪਕਵਾਨ ਬਣ ਰਹੇ ਸਨ। ਕਾਂ ਆਪਣੇ ਆਲ੍ਹਣੇ ਵਿੱਚ ਬੈਠਾ ਸੋਚ ਰਿਹਾ ਸੀ, "ਅੱਜ ਤਾਂ ਮਜ਼ਾ ਹੀ ਆ ਜਾਵੇਗਾ। ਬਹੁਤ ਦਿਨਾਂ ਬਾਅਦ ਮਸਾਲੇਦਾਰ ਤਲੀ ਹੋਈ ਮੱਛੀ ਖਾਣ ਨੂੰ ਮਿਲੇਗੀ।" ਉਹ ਸੋਚਣ ਲੱਗਿਆ, "ਮੱਛੀ 'ਤੇ ਹੱਥ ਸਾਫ਼ ਕੈਸੇ ਕੀਤਾ ਜਾਵੇ? ਮੈਨੂੰ ਖੁਦ ਨੂੰ ਹੀ ਮੱਛੀ ਦੇ ਟੁਕੜਿਆਂ 'ਤੇ ਹੱਥ ਸਾਫ਼ ਕਰਨਾ ਪਵੇਗਾ।" ਰਸੋਈਆ ਰਸੋਈ ਘਰ ਵਿੱਚ ਆਇਆ, ਕੱਟ ਕੇ ਮੱਛੀ ਸਾਫ਼ ਕਰਨ ਲੱਗਾ। ਫਿਰ ਦੂਜੀ ਸਬਜ਼ੀ ਕੱਟ ਕੇ ਸਾਫ਼ ਕੀਤੀ। ਇਸ ਤਰ੍ਹਾਂ ਰਸੋਈਆ ਸਾਰੇ ਕੰਮਾਂ ਤੋਂ ਕਾਫ਼ੀ ਥੱਕ ਗਿਆ ਸੀ। ਉਹ ਕੁਝ ਦੇਰ ਆਰਾਮ ਕਰਨ ਲਈ ਰਸੋਈ ਤੋਂ ਬਾਹਰ ਜਾ ਕੇ ਬੈਠ ਗਿਆ।
ਕਾਂ ਬੋਲਿਆ, "ਸ਼ੁਕਰ ਹੈ ਰਸੋਈਆ ਇੱਥੋਂ ਪਾਸੇ ਹਟਿਆ। ਇੱਥੇ ਹੀ ਬੈਠਾ ਰਹਿੰਦਾ ਤਾਂ ਮੇਰਾ ਕੰਮ ਕਿਵੇਂ ਬਣਦਾ?" ਫਿਰ ਕਾਂ ਨੇ ਹੌਲੀ-ਹੌਲੀ ਜਾ ਕੇ ਟੋਕਰੀ ਵਿੱਚੋਂ ਇੱਕ ਮੱਸੀ ਦਾ ਟੁਕੜਾ ਚੱਕਿਆ। ਆਪਣੇ ਆਲ੍ਹਣੇ ਵਿੱਚ ਜਾ ਕੇ ਖਾਣ ਲੱਗਾ। ਕਈ ਟੁਕੜੇ ਉਸ ਨੇ ਚੁੱਪਚਾਪ ਚੱਕ ਕੇ ਖਾ ਲਏ। ਹਾਲਾਂਕਿ ਉਸ ਦਾ ਢਿੱਡ ਭਰ ਗਿਆ ਸੀ, ਫਿਰ ਵੀ ਹੋਰ ਖਾਣ ਦਾ ਲਾਲਚ ਉਸ ਦੇ ਮਨ ਵਿੱਚ ਬੈਠਿਆ ਹੋਇਆ ਸੀ, ਜੋ ਨੁਕਸਾਨਦੇਹ ਹੁੰਦਾ। ਇਸ ਵਾਰ ਜਿਵੇਂ ਹੀ ਉਸ ਨੇ ਪਰਾਤ ਵਿੱਚੋਂ ਮੱਸੀ ਦਾ ਟੁਕੜਾ ਚੱਕਿਆ, ਉਵੇਂ ਹੀ ਪਰਾਤ ਜ਼ਮੀਨ 'ਤੇ ਡਿੱਗ ਪਈ। ਖਟਖਾਹਟ ਦੀ ਆਵਾਜ਼ ਆਈ, ਪਰ ਕਾਂ ਨੂੰ ਇਸ ਨਾਲ ਭੋਰਾ ਫ਼ਰਕ ਨਾ ਪਿਆ। ਰਸੋਈਆ ਤੇਜ਼ੀ ਨਾਲ ਅੰਦਰ ਆਇਆ, ਕਿਤੇ ਕੋਈ ਬਿੱਲੀ ਤਾਂ ਨਹੀਂ ਰਸੋਈ ਵਿੱਚ ਵੜ ਗਈ। ਪਰ ਜਦੋਂ ਉਸ ਨੇ ਆ ਕੇ ਦੇਖਿਆ ਕਾਂ ਮੱਸੀ ਖਾਂਦਾ, ਉਹਦੇ ਗੁੱਸੇ ਦਾ ਕੋਈ ਟਿਕਾਣਾ ਨਾ ਰਿਹਾ। ਉਹ ਗੁੱਸੇ ਨਾਲ ਲਾਲ-ਪੀਲਾ ਹੋ ਗਿਆ। ਕਾਂ 'ਤੇ ਝਪਟ ਪਿਆ। "ਓ ਪਾਪੀ ਕਮੀਨੇ, ਤੈਂ ਮੇਰੀ ਭਲਾਮਾਣਸੀ ਦਾ ਇਹ ਬਦਲਾ ਦਿੱਤਾ? ਚੋਰੀ ਮੱਸੀ ਖਾ ਗਿਆ? ਕਬੂਤਰ ਦੇ ਕਾਰਨ ਮੈਂ ਤੈਨੂੰ ਰਹਿਣ ਲਈ ਜਗ੍ਹਾ ਦਿੱਤੀ।" ਰਸੋਈਏ ਨੇ ਕਾਂ ਨੂੰ ਗਰਦਨ ਤੋਂ ਫੜ ਕੇ ਉਸ ਦੇ ਖੰਭ ਲੋਚ ਦਿੱਤੇ। ਕਾਂ ਚੀਕਦਾ-ਚਿੱਲਾਉਂਦਾ ਆਪਣੇ ਆਲ੍ਹਣੇ ਵਿੱਚ ਜਾ ਬੈਠ ਗਿਆ। ਇਹ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਲਾਲਚ ਬੁਰੀ ਬਲਾ ਹੈ। ਆਪਾਂ ਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜਿੰਨਾ ਮਿਲੇ ਓਨੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ।